ਫੋਟੋ ਕਹਿ ਵੀਡੀਓ ਉੱਥੋਂ ਵੀ ਬਣਾ।
ਵੈਸੇ ਦਿੱਤੀ ਨਹੀਂ ਆ।
ਐਕਸੀਅਨ ਸਾਹਿਬ, ਆ ਠੇਕੇਦਾਰ ਨੇ ਜਿਹੜੇ ਬਾਘੇ ਪੁਰਾਣੇ ਵਾਲੇ, ਜਿਨ੍ਹਾਂ ਕੋਲ ਗਰਾਊਂਡ ਆ, ਇਹਨਾਂ ਦੇ ਕੰਮ ਬੰਦ ਕਰੋ ਯਾਰ ਸਾਰਿਆਂ ਦੇ। ਮੈਂ ਇੱਥੇ ਹਰੀ ਵਾਲੇ ਉਦਘਾਟਨ ਕਰਨਾ ਆ, ਐਡੀ ਮਾੜੀ ਇੱਟ ਇਹਨਾਂ ਨੇ ਲਾਈ ਆ, ਮੈਂ ਕੋਈ ਉਦਘਾਟਨ ਨਹੀਂ ਕਰਨਾ ਇੱਥੇ।
ਸੀਮੈਂਟ ਵੀ ਨਹੀਂ ਲਾਇਆ ਬਈ ਚੱਜ ਨਾਲ।
ਨਾ ਸੀਮੈਂਟ ਲਾ ਰਹੇ ਆ, ਨਾ ਉਦਘਾਟਨ ਕਰ ਰਿਹਾ। ਮੈਂ ਇਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਵੀ ਜਿਹੜੀ ਤੁਹਾਡੀ ਆਹ ਤੁਸੀਂ ਬਾਉਂਡਰੀ ਕਰ ਰਹੇ ਹੋ, ਬਾਉਂਡਰੀ 2 ਫੁੱਟ ਕਰਨੀ ਆ ਇਹਨਾਂ ਨੇ ਥੱਲੇ, ਵੀ ਇਹ ਉੱਚੀ ਕਰਕੇ ਕਰਨੀ ਆ, ਲੋਕਾਂ ਨੇ ਭਰਤ ਪਾਉਣੀ ਆ, ਨਾ ਹੀ ਇਹਨਾਂ ਨੇ ਉਹ ਗੱਲ ਸੁਣੀ ਆ। ਇਹਨਾਂ ਦਾ ਸਾਰਿਆਂ ਦਾ ਕੰਮ ਬੰਦ ਕਰੋ। ਹੁਣ ਇਹਨੂੰ ਕਹਿ, ਠੇਕੇਦਾਰ ਨੂੰ ਕਹਿ, ਤੂੰ ਸਾਨੂੰ ਦਿਖਣਾ ਨਹੀਂ ਚਾਹੀਦਾ ਇੱਥੇ ਬਾਘੇ ਪੁਰਾਣੇ। ਮਤਲਬ ਜਦੋਂ ਇਹਨਾਂ ਨੂੰ ਬੰਦਿਆਂ ਵਾਂਗੂ ਇੱਕ ਵਾਰ ਕਹਿ ਤਾ ਆਪਾਂ, 36 ਲੱਖ ਦਾ ਇਹਨਾਂ ਦਾ ਪ੍ਰੋਜੈਕਟ ਆ ਹਰੀ ਵਾਲੇ ਪਿੰਡ ਦਾ, ਮਤਲਬ ਮਸਾਂ ਇਹਨਾਂ ਦੇ ਪਿੰਡ, ਛੋਟਾ ਪਿੰਡ ਆ, ਮਸਾਂ ਇਹਨਾਂ ਦੀ ਚੀਜ਼ ਆਉਣ ਲੱਗੀ ਆ, ਉੱਥੇ ਇਹ ਗੰਦ ਪਾਈ ਜਾਂਦੇ ਨੇ। ਮੈਂ ਇੱਥੇ ਉਦਘਾਟਨ ਦਾ ਮੇਰਾ ਪ੍ਰੋਗਰਾਮ ਸੀ, ਮੈਂ ਉਦਘਾਟਨ ਕਰਨ ਆਇਆ, ਮੈਂ ਉਦਘਾਟਨ ਨਹੀਂ ਕਰਨਾਗਾ, ਮੇਰਾ ਉਦਘਾਟਨ ਕੈਂਸਲ ਆ, ਨੀਂਹ ਪੱਥਰ ਲੱਗਿਆ ਰਹਿ ਜੂ ਉੱਥੇ। ਇਹਨਾਂ ਨੂੰ ਸਾਰੇ ਠੇਕੇਦਾਰਾਂ ਨੂੰ ਕਹੋ ਇੱਟ ਉੱਟ ਚੱਕ ਕੇ ਆਪਦੀ, ਨਹੀਂ ਇਹਨਾਂ ਦਾ ਕੈਂਸਲ ਕਰੋ ਕੰਮ। ਮਤਲਬ ਇਹ ਗੱਡੀ ਨਹੀਂ ਚੱਲਣੀ, ਇਹਨਾਂ ਨੂੰ ਕਾਇ ਨਹੀਂ ਚੱਲਣਾਗਾ ਇੱਥੇ। ਓਕੇ। ਮਾੜੀ ਆ ਕਿ ਠੀਕ ਆ ਇਹ?
ਡੇਢ ਨੰਬਰ।
ਹੈਂ?
ਡੇਢ ਨੰਬਰ। ਸਵਾ, ਸਵਾ, ਸਵਾ।
ਇੱਕ ਹੀ।
ਨਹੀਂ, ਸਾਈਡਾਂ ਤੋਂ ਕਰਦਾ, ਸਾਈਡਾਂ ਤੋਂ।